ਦੇਸ਼ ਦੀਆਂ ਅਦਾਲਤਾਂ ਕਈ ਵਾਰ ਆਖ ਚੁੱਕੀਆਂ ਕਿ ਜਦ ਪੁਲਿਸ ਕਿਸੇ ਵੀ ਮਸਲੇ ਦੇ ਵਿੱਚ ਮੁਕੱਦਮਾ ਦਰਜ ਕਰਦੀ ਆ ਤਾਂ ਕਥਿਤ ਦੋਸ਼ੀ ਦਾ ਫਿਰਕਾ, ਜਾਤ, ਮਤਲਬ ਧਰਮ ਅਤੇ ਉਹਦੀ ਜਾਤ ਮੁਕੱਦਮੇ ਦੇ ਵਿੱਚ ਨਹੀਂ ਲਿਖਣੀ। ਇਸ ਮਸਲੇ ਦੇ ਵਿੱਚ ਸੂਬਾ ਸਰਕਾਰਾਂ ਹਾਈ ਕੋਰਟ ਦੇ ਵਿੱਚ ਹਲਫਨਾਮਾ ਵੀ ਦਾਇਰ ਕਰ ਚੁੱਕੀਆਂ ਨੇ, ਲੇਕਿਨ ਇਸ ਦੇ ਬਾਵਜੂਦ ਪੰਜਾਬ ਤੋਂ ਇੱਕ ਖਬਰ ਸਾਹਮਣੇ ਆਈ ਹੈ ਕਿ ਪੰਜਾਬ ਪੁਲਿਸ ਨੇ ਕਿਸੇ ਕੇਸ ਦੇ ਵਿੱਚ ਕਿਸੇ ਦੇ ਖਿਲਾਫ ਮੁਕੱਦਮਾ ਦਰਜ ਕਰ ਦਿੱਤਾ ਸੀ ਤੇ ਉਸ ਮੁਕੱਦਮੇ ਦੇ ਵਿੱਚ ਉਸ ਦਾ ਧਰਮ ਵੀ ਜੋੜ ਦਿੱਤਾ ਗਿਆ, ਜਿਸ ਤੋਂ ਬਾਅਦ ਜਦ ਮਸਲਾ ਹਾਈ ਕੋਰਟ ਵਿੱਚ ਪਹੁੰਚਿਆ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਪੁਲਿਸ ਦੀ ਝਾੜ ਝੰਬ ਕੀਤੀ ਹੈਗੀ। ਇੱਥੋਂ ਤੱਕ ਡੀਜੀਪੀ ਨੂੰ ਕਹਿ ਦਿੱਤਾ ਕਿ ਕਿਉਂ ਨਾ ਤੁਹਾਡੀ ਫੋਰਸ ਦੇ ਖਿਲਾਫ ਮਾਨਹਾਨੀ ਦਾ ਕੇਸ ਦਰਜ ਕੀਤਾ ਜਾਵੇ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇੱਕ ਸਾਲ ਪਹਿਲਾਂ ਪੰਜਾਬ ਸਰਕਾਰ, ਮਤਲਬ ਪੰਜਾਬ ਪੁਲਿਸ ਵੱਲੋਂ ਦਾਇਰ ਮੁਕੱਦਮੇ ਦੇ ਵਿੱਚ ਧਰਮ ਦਾ ਜ਼ਿਕਰ ਨਾ ਕਰਨ ਦਾ ਜਿਹੜਾ ਭਰੋਸਾ ਵੀ ਦਿੱਤਾ ਹੈ ਸੂਬਾ ਸਰਕਾਰ ਨੇ, ਲੇਕਿਨ ਇਸ ਦੇ ਬਾਵਜੂਦ ਇੱਕ ਮੁਕੱਦਮਾ ਦਰਜ ਕੀਤਾ ਗਿਆ ਜਿਹਦੇ 'ਚ ਸਰਦਾਰ ਸ਼ਬਦ ਦੀ ਵਰਤੋਂ ਕੀਤੀ ਗਈ, ਜਿਸ ਤੇ ਅਦਾਲਤ ਨੇ ਪੁਲਿਸ ਨੂੰ ਫਟਕਾਰ ਲਗਾਈ ਆ। ਜਸਟਿਸ ਜਗ ਗੁਰਪ੍ਰੀਤ ਸਿੰਘ ਪੁਰੀ ਦੀ ਅਦਾਲਤ ਨੇ ਕਿਹਾ ਕਿ ਇੱਕ ਮੁਕੱਦਮੇ ਦੇ ਵਿੱਚ ਸਰਦਾਰ ਸ਼ਬਦ ਦੀ ਵਰਤੋਂ ਕੀਤੀ ਗਈ ਸੀ ਜੋ ਧਰਮ ਨੂੰ ਦਰਸਾਉਂਦਾ। ਉਹਨਾਂ ਕਿਹਾ ਕਿ ਕਿਉਂ ਨਾ ਸੰਬੰਧਿਤ ਪੁਲਿਸ ਮੁਲਾਜ਼ਮਾਂ ਤੇ ਅਤੇ ਸੰਬੰਧਿਤ ਸਰਕਾਰੀ ਅਧਿਕਾਰੀਆਂ ਖਿਲਾਫ ਮਾਨਹਾਨੀ ਦੀ ਕਾਰਵਾਈ ਕੀਤੀ ਜਾਵੇ। ਅਦਾਲਤ ਨੇ ਦੱਸਿਆ ਕਿ ਪੰਜਾਬ ਦੇ ਡਾਇਰੈਕਟਰ ਜਨਰਲ ਆਫ ਪੁਲਿਸ ਨੇ ਵੀ ਵੀਹ ਸੌ ਬਾਈ ਵਿੱਚ ਇਸ ਅਦਾਲਤ ਵਿੱਚ ਹੀ ਹਲਫਨਾਮਾ ਦਾਇਰ ਕੀਤਾ ਸੀ ਕਿ ਹੁਣ ਤੋਂ ਬਾਅਦ ਕਿਸੇ ਵੀ ਮੁਕੱਦਮੇ ਦੇ ਵਿੱਚ ਧਰਮ ਦਾ ਜ਼ਿਕਰ ਨਹੀਂ ਕੀਤਾ ਜਾਏਗਾ, ਲੇਕਿਨ ਮੌਜੂਦਾ ਐਫ ਆਈ ਆਰ ਵਿੱਚ ਜੋ ਸਾਲ ਵੀਹ ਸੌ ਤੇਈ ਵਿੱਚ ਦਰਜ ਕੀਤੀ ਗਈ ਸੀ ਉਹਦੇ 'ਚ ਮੁੜ ਧਰਮ ਦਾ ਜ਼ਿਕਰ ਕੀਤਾ ਗਿਆ। ਪੰਜਾਬ ਪੁਲਿਸ ਵੱਲੋਂ ਕਈ ਵਾਰ ਕਿ ਅਦਾਲਤ ਵਿੱਚ ਇਹ ਭਰੋਸਾ ਦਿੱਤਾ ਗਿਆ ਸੀ ਕਿ ਅਜਿਹੀਆਂ ਪਹਿਲੂਆਂ ਨੂੰ ਨਹੀਂ ਦਰਸਾਇਆ ਜਾਊਗਾ, ਕਿਸੇ ਦੀ ਜਾਤ ਜਾਂ ਧਰਮ ਬਾਰੇ ਜ਼ਿਕਰ ਨਹੀਂ ਕੀਤਾ ਜਾਊਗਾ, ਲੇਕਿਨ ਫਿਰ ਪੰਜਾਬ ਪੁਲਿਸ ਵੱਲੋਂ ਗੱਲ ਦੁਹਰਾਈ ਗਈ ਹੈ ਤੇ ਇਸ ਮਸਲੇ ਦੇ ਵਿੱਚ ਅਦਾਲਤ ਨੇ ਇਹ ਹੁਕਮ director general of police Punjab ਦੇ ਡੀਜੀਪੀ ਨੂੰ ਕਰ ਦਿੱਤੇ ਨੇ। ਉਹਨਾਂ ਦੇ ਮਾਮਲਾ ਧਿਆਨ ਵਿੱਚ ਵੀ ਲਿਆ ਦਿੱਤਾ ਜਾ ਗਿਆ ਤੇ ਨਾਲ ਹੀ ਕਿਹਾ ਕਿ ਸੰਬੰਧਿਤ ਐਸਐਸਪੀ ਨੂੰ ਵੀ ਦੱਸਿਆ ਜਾਵੇ ਕਿ ਅਜਿਹਾ ਭਵਿੱਖ ਵਿੱਚ ਮੁੜ ਤੋਂ ਨਾ ਗਲਤੀ ਕੀਤੀ ਜਾਵੇ। ਅਦਾਲਤ ਨੇ N D P S act ਦੀ ਧਾਰਾ ਇੱਕੀ ਸੀ ਤਹਿਤ ਇੱਕ ਐਫ ਆਈ ਆਰ ਵਿੱਚ ਇਹ ਟਿੱਪਣੀਆਂ ਪਟੀਸ਼ਨਰ ਨੂੰ ਰੈਗੂਲਰ ਜ਼ਮਾਨਤ ਦੇ ਲਈ ਅਪਰਾਧਿਕ ਪ੍ਰਕਿਰਿਆ ਦੀ ਧਾਰਾ ਚਾਰ ਸੌ ਉਨਤਾਲੀ ਦੇ ਤਹਿਤ ਪਟੀਸ਼ਨ ਦੀ ਸੁਣਵਾਈ ਕਰਦਿਆਂ ਕੀਤੀਆਂ ਨੇ। ਵੀਹ ਸੌ ਉੱਨੀ 'ਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਐਫ ਆਈ ਆਰ ਵਿੱਚ ਜਾਤੀ ਦੇ ਵੱਖ-ਵੱਖ ਜ਼ਿਕਰ ਖਿਲਾਫ ਸਖਤ ਰੁਖ ਅਪਣਾਇਆ ਸੀ ਤੇ ਇਸ ਨੂੰ ਬਸਤੀਵਾਦੀ ਵਿਰਾਸਤ ਵੀ ਕਿਹਾ ਸੀ। ਅਦਾਲਤ ਨੇ ਕਿਹਾ ਸੀ ਕਿ ਮਨਜ਼ੂਰ ਨਹੀਂ ਆ ਕਿ ਅਪਰਾਧਿਕ ਕਾਰਵਾਈਆਂ ਵਿੱਚ ਜਾਤ ਅਤੇ ਧਰਮ ਦਾ ਜ਼ਿਕਰ ਅਲੱਗ-ਅਲੱਗ ਤੋਂ ਕੀਤਾ ਜਾਵੇ, ਕਿਉਂਕਿ ਇੱਕ ਬਸਤੀਵਾਦੀ ਵਿਰਾਸਤ ਹੈ ਤੇ ਇਹ ਜਿਹਾ ਇਸ ਨੂੰ ਤੁਰੰਤ ਬੰਦ ਕਰ ਦੇਣਾ ਚਾਹੀਦਾ ਹੈਗਾ ਔਰ ਸਮੇਂ ਦੀ ਵੀ ਲੋੜ ਆ। ਸਨਮਾਨ ਦਾ ਅਧਿਕਾਰ ਇੱਕ ਮੌਲਿਕ ਅਧਿਕਾਰ ਹੈ ਤੇ ਇੱਕ ਮੌਲਿਕ ਮਨੁੱਖੀ ਅਧਿਕਾਰ ਹੈ ਤੇ ਮਨੁੱਖੀ ਸਨਮਾਨ ਸੰਵਿਧਾਨ ਦੀਆਂ ਬੁਨਿਆਦੀ ਵਿਸ਼ੇਸ਼ਤਾਵਾਂ ਵਿੱਚੋਂ ਇੱਕ ਹੈ ਔਰ ਭਾਰਤ ਦਾ ਸੰਵਿਧਾਨ ਵੀ ਜਾਤੀ ਰਹਿਤ ਅਤੇ ਵਰਗ ਰਹਿਤ ਸਮਾਜ ਦੀ ਗਰੰਟੀ ਦਿੰਦਾ ਹੈ। ਹਾਲ ਵਿੱਚ ਹੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਅਦਾਲਤ ਦੀ ਨਾਰਾਜ਼ਗੀ ਸਾਹਮਣੇ ਕਰਨ ਤੋਂ ਬਾਅਦ ਹਰਿਆਣਾ ਦੇ ਡੀਜੀਪੀ ਨੇ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਹਮਣੇ ਇੱਕ ਹਲਫਨਾਮਾ ਦਾਇਰ ਕੀਤਾ ਸੀ, ਜਿਸ ਵਿੱਚ ਇਹ ਯਕੀਨੀ ਬਣਾਉਣ ਲਈ ਵੀ ਨਿਰਦੇਸ਼ ਜਾਰੀ ਕੀਤੇ ਸਨ ਕਿ ਮੁੱਢਲੀ ਸੂਚਨਾ, ਜਿਹਨੂੰ ਐਫ ਆਈ ਆਰ ਕਹਿੰਦੇ ਨੇ, ਉਸ ਵਿੱਚ ਸੂਚਨਾ ਦੇਣ ਵਾਲੇ ਸ਼ਿਕਾਇਤਕਰਤਾ, ਪੀੜਤ ਅਤੇ ਸ਼ੱਕੀ ਦੇ ਧਰਮ ਦਾ ਜ਼ਿਕਰ ਨਾ ਕਰਨ ਦੇ ਨਿਰਦੇਸ਼ ਦਿੱਤੇ ਸਨ। ਲੇਕਿਨ ਫਿਲਹਾਲ ਹੁਣ ਜਿਹੜਾ ਮਸਲਾ ਸਾਹਮਣੇ, ਜਿਸ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਪੁਲਿਸ ਦੀ ਫਟਕਾਰ ਲਗਾਈ ਗਈ ਹੈ, ਜਿਹਦੇ ਵਿੱਚ ਕਿਹਾ ਗਿਆ ਕਿ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਆ, ਜਦ ਕਿ ਪੰਜਾਬ ਪੁਲਿਸ ਵੱਲੋਂ ਹਲਫਨਾਮਾ ਵੀ ਦਾਇਰ ਕੀਤਾ ਗਿਆ ਸੀ ਕਿ ਉਸ ਤੋਂ ਬਾਅਦ ਜਿਹੜੀਆਂ ਭਵਿੱਖ ਦੇ ਵਿੱਚ ਜਿੰਨੇ ਵੀ ਕੇਸ ਰਜਿਸਟਰਡ ਕੀਤੇ ਜਾਣਗੇ, ਉਹਨਾਂ ਦੇ ਵਿੱਚ ਧਰਮ ਤੇ ਜਾਤ ਦਾ ਜ਼ਿਕਰ ਨਹੀਂ ਕੀਤਾ ਜਾਊਗਾ। ਲੇਕਿਨ ਇਸ ਦੇ ਬਾਵਜੂਦ ਹਲਫਨਾਮਾ ਦਾਇਰ ਕੀਤਾ ਗਿਆ, ਫਿਰ ਵੀ ਇੱਕ ਐਫ ਆਈ ਆਰ ਦੇ ਵਿੱਚ ਸਰਦਾਰ ਸ਼ਬਦ ਦਾ ਜ਼ਿਕਰ ਕੀਤਾ ਗਿਆ, ਜਿਸ ਤੋਂ ਸਪਸ਼ਟ ਹੁੰਦਾ ਕਿ ਸਰਦਾਰ ਸ਼ਬਦ ਸਿੱਖ ਧਰਮ ਦੇ ਨਾਲ ਸੰਬੰਧ ਰੱਖਦਾ ਹੈਗਾ। ਤੇ ਉਹਨਾਂ ਇਸ ਮਸਲੇ ਵਿੱਚ ਹਾਈ ਕੋਰਟ ਦੀ ਇੱਕ ਸਖਤ ਟਿੱਪਣੀ ਆ ਕਿ ਅਜਿਹਾ ਕਰਨ ਵਾਲੇ ਅਫਸਰਾਂ ਦੇ ਖਿਲਾਫ ਕਿਉਂ ਨਾ ਮਾਨਹਾਨੀ ਦਾ ਕੇਸ ਦਾਇਰ ਕੀਤਾ ਜਾਵੇ। ਪੰਜਾਬ ਪੁਲਿਸ ਦੇ ਡੀਜੀਪੀ ਨੂੰ ਵੀ ਨੋਟਿਸ ਕਰ ਦਿੱਤਾ ਗਿਆ ਕਿ ਸੰਬੰਧਿਤ ਜਿਸ ਜ਼ਿਲ੍ਹੇ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ, ਉੱਥੋਂ ਦੇ ਐਸਐਸਪੀ ਨੂੰ ਵੀ ਸਮਝਾਇਆ ਜਾਵੇ। ਹੁਣ ਦੇਖਦੇ ਹਾਂ ਕਿ ਪੰਜਾਬ ਦੇ dgp gaurav yadav, ਜਿਨ੍ਹਾਂ ਨੇ ਸੂਬਾ ਸਰਕਾਰ ਦੇ ਵੱਲੋਂ ਇੱਕ ਹਲਫਨਾਮਾ ਦਾਇਰ ਕੀਤਾ ਸੀ, ਤੇ ਹੁਣ ਜਿਹੜੇ ਸੰਬੰਧਿਤ ਜਿਹੜੇ ਐਸਐਸਪੀ ਆ ਉਹਨਾਂ ਨੂੰ ਵੀ ਇਹ ਅੱਗੇ ਚਿੱਠੀ ਕੱਢਣਗੇ ਤੇ ਫਿਰ ਸੰਬੰਧਿਤ ਜਿਹੜੇ ਐਸਐਸਪੀ ਆ ਉਹ ਜਿੱਥੇ ਪੁਲਿਸ ਥਾਣਿਆਂ ਦੇ ਜਿਹੜੇ ਐਸਐਚਓ ਨੇ ਉਹਨਾਂ ਨੂੰ ਅਗਾਂਹ ਇਹ ਸੰਦੇਸ਼ ਭੇਜਦੇ ਜਾਂ ਨਹੀਂ ਭੇਜਦੇ, ਕਿਉਂਕਿ ਜੇ ਨਾ ਭੇਜਿਆ ਗਏ ਤੇ ਲਾਜ਼ਮੀ ਤੌਰ ਤੇ ਪੁਲਿਸ ਦੀ ਦੁਬਾਰਾ ਹਾਈ ਕੋਰਟ ਦੇ ਵਿੱਚ ਕਿਰਕਿਰੀ ਹੋ ਸਕਦੀ ਆ ਤੇ ਜਿਹੜੇ ਲੋਕ ਗਲਤੀ ਕਰਨਗੇ ਪੁਲਿਸ ਦੇ ਅਧਿਕਾਰੀ, ਉਹਨਾਂ ਦੇ ਖਿਲਾਫ ਹਾਈ ਕੋਰਟ ਸਖਤ ਰੁਖ ਅਪਣਾਉਂਦਿਆਂ ਉਹਨਾਂ ਦੇ ਖਿਲਾਫ ਮਾਨਹਾਨੀ ਦਾ ਕੇਸ ਵੀ ਦਰਜ ਕਰ ਸਕਦਾ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।